ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਾਤ ਦਾ ਟਾਈਮ ਹੋ ਗਿਆ ਏ ਤੇ ਸਾਰੇ ਭੈਣ ਭਰਾ ਪੁੱਛਦੇ ਸੀ ਹਨਾ, ਮੈਸੇਜ ਆ ਰਹੇ ਸੀ ਮੈਨੂੰ ਕਾਫੀ ਵੀ ਬੱਚਾ ਤੁਸੀਂ ਰਾਤ ਨੂੰ ਮਤਲਬ ਉਹਨੂੰ ਕਿਵੇਂ ਸੰਭਾਲਦੇ ਆ। ਤੇ ਮੈਂ ਦੱਸਦੀ ਹਾਂ ਤੁਹਾਨੂੰ, ਆਪਾਂ ਰਾਤ ਨੂੰ ਇਹਨੂੰ ਇੱਦਾਂ ਰੱਖ ਦਈਦਾ ਹਨਾ। ਤੇ ਦੇਖੋ, ਇਹ ਸੁੱਤਾ ਪਿਆ ਏ ਹੁਣ ਬਿਲਕੁਲ ਇਹਦੀ ਧੌਣ ਵਿੱਚ ਆ। ਤੇ ਉਸ ਤੋਂ ਬਾਅਦ ਕੀ, ਜਦੋਂ ਮਤਲਬ ਏ ਸੀ ਦੀ ਕੂਲਿੰਗ ਜ਼ਿਆਦਾ ਹੋ ਜਾਂਦੀ ਆ ਹਨਾ, ਤੇ ਫਿਰ ਮੈਂ ਇਹਦੇ ਉੱਤੇ ਇੱਕ ਰੁਮਾਲ ਪਾ ਦਿੰਦੀ ਹਾਂ, ਕਿਉਂਕਿ ਇਹਨਾਂ ਨੂੰ ਜ਼ਿਆਦਾ ਠੰਡ ਨਹੀਂ ਚਾਹੀਦੀ, ਹੀਟ ਵਿੱਚ ਹੀ ਰਹਿੰਦੇ ਥੋੜ੍ਹਾ ਜਿਹਾ। ਦੇਖੋ, ਜਾਗ ਪਿਆ, ਇਹਨੂੰ ਮੈਂ ਹਿਲਾਇਆ ਨਾ ਤੇ ਉੱਠ ਖੜਿਆ। ਤੇ ਫਿਰ ਇਹ ਸੁਬਾਹ ਮਤਲਬ ਹਜੇ ਅਸੀਂ ਪਏ ਹੁੰਦੇ ਹਾਂ ਤੇ ਇਹ ਬੋਲਣ ਲੱਗ ਜਾਂਦਾ ਹਨਾ। ਫਿਰ ਆਪਾਂ ਇਹਨੂੰ ਉੱਥੇ ਮੈਂ ਗਮਲੇ ਦੇ ਵਿੱਚ ਛੱਡ ਦਿੰਦੀ ਹਾਂ, ਉੱਥੇ ਤਾਂ ਪਾਪਾ ਪਹਿਲਾਂ ਹੀ ਆਇਆ ਖੜ੍ਹਾ ਹੁੰਦਾ ਏ, ਅਤੇ ਫਿਰ ਇਹਨੂੰ ਚੋਗਾ ਦੇਈ ਜਾਂਦਾ ਏ ਉਹ। ਅਤੇ ਫਿਰ ਰਾਤ ਨੂੰ ਫਿਰ ਇਹ ਮੇਰੇ ਕੋਲ। ਅਤੇ ਬਾਕੀ ਹੁਣ ਇੱਦਾਂ ਵੀ ਮੇਰੇ ਖਿਆਲ ਵਿੱਚ ਕਾਫੀ ਡਰ ਹੋ ਗਿਆ ਏ, ਅਤੇ ਸੁਬਾਹ ਆਪਾਂ ਇਹਨੂੰ ਉਡਾਵਾਂਗੇ। ਅਤੇ ਚਲੋ ਵਾਹਿਗੁਰੂ ਨੇ ਸੇਵਾ ਬਖਸ਼ੀ ਹੈ ਨਾ, ਅਤੇ ਸ਼ਾਇਦ ਜੇ ਮੈਂ ਇਹਨੂੰ ਫੀਡ ਕਰਾਉਂਦੀ ਤਾਂ ਹੋ ਸਕਦਾ ਇਹ ਨਾ ਬਚਦਾ। ਅਤੇ ਪਰਮਾਤਮਾ ਬਸ ਤੰਦਰੁਸਤੀਆਂ ਬਖਸ਼ੇ ਅਤੇ ਇੰਨੀ ਕੁ ਸੇਵਾ ਕਰਵਾਉਂਦਾ ਰਹੇ।